ਜੋ ਅੱਛੇ ਕੰਮ ਕੀਤੇ ਆ ਪਾਰਟੀ ਨੇ, ਉਹਨਾਂ ਨੂੰ ਹੋਰ ਕਿੱਦਾਂ ਅੱਛਾ ਬਣਾਇਆ ਜਾਵੇ ਔਰ ਜਿਹੜੇ ਕੰਮ ਕਰ ਰਹੀ ਹੈ ਪਾਰਟੀ, ਉਹਨਾਂ ਨੂੰ ਹੋਰ ਅੱਛੀ ਤਰ੍ਹਾਂ ਅਸੀਂ ਕਿਸ ਤਰ੍ਹਾਂ ਆਪਣੇ ਹਲਕਿਆਂ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ ਲੈ ਕੇ ਆ ਸਕਦੇ ਹਾਂ ਔਰ ਜਿੱਥੇ ਸਾਡੀਆਂ ਕਮੀਆਂ ਰਹੀਆਂ ਉਹਨਾਂ ਨੂੰ ਸੁਧਾਰਾਂਗੇ ਔਰ ਜਿਹੜੇ ਵਧੀਆ ਕੰਮ ਹੋਏ ਔਰ ਜਿਹੜੇ ਹੋਣ ਵਾਲੇ ਆ, ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰਾਂਗੇ।
ਕੀ ਐਨਾਲਾਈਜ਼ ਕੀਤਾ, ਕਿੱਥੇ ਕਮੀਆਂ ਰਹੀਆਂ?
ਦੇਖੋ, ਇਹ ਤਾਂ ਜੋ ਵੀ ਕਮੀਆਂ ਰਹੀਆਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਦੂਰ ਕਰਾਂਗੇ ਔਰ ਜਿੱਥੇ ਵੀ ਕੁਝ ਮੈਸੇਜਸ ਐਦਾਂ ਦੇ ਗਏ, ਚਾਹੇ ਉਹ ਕਣਕ ਦੇ ਰਿਗਾਰਡਿੰਗ ਹੋਣ ਜਾਂ ਰਾਸ਼ਨ ਕਾਰਡ ਵਾਲੀ ਜੋ ਦਿੱਕਤ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਐਨਾਲਾਈਜ਼ ਕੀਤਾ ਔਰ ਉਹਨਾਂ ਨੂੰ ਸਹੀ ਕੀਤਾ ਜਾਏਗਾ ਵਿਦਇਨ ਫਿਊ ਡੇਜ਼ ਔਰ ਜੋ ਅੱਛੇ ਕੰਮ ਹੋ ਰਹੇ ਹੈ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਹੈਗੇ ਆ, ਉਹਨਾਂ 'ਚ ਤੇਜ਼ੀ ਲੈ ਕੇ ਆਈ ਜਾਏਗੀ। ਬਸ ਇਹੀ ਜਿਹੜਾ ਸੀਗਾ ਡਿਸਕਸ਼ਨ ਹੋਈ ਹੈ।
ਜੀ ਬਿਲਕੁਲ। ਦੇਖਣ ਰਿਹਾ ਜੀ, ਮੰਥਨ ਬਾਰੇ ਥੋੜਾ ਜਿਹਾ ਦੱਸ ਦਿਓ।
ਦੇਖੋ, ਮੰਥਨ ਪੰਜਾਬ ਦੇ ਅੰਦਰ ਜੋ ਆਪਣਾ ਇਲੈਕਸ਼ਨ ਹੋਇਆ, ਉਹਦੇ 'ਚ ਅਸੀਂ ਕੀ ਅਚੀਵ ਕੀਤਾ, ਕਿਉਂਕਿ ਸਾਡੇ ਕੋਲ ਇਹ ਤੋਂ ਪਹਿਲਾਂ ਇੱਕ ਐਮਪੀ ਦੀ ਸੀਟ ਸੀ, ਤਾਂ ਹੁਣ ਅਸੀਂ ਤਿੰਨ ਤੱਕ ਪਹੁੰਚਣ 'ਚ ਕਾਮਯਾਬ ਹੋਏ ਹਾਂ। ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਪ੍ਰਚਾਰਨ ਤੋਂ ਰਹਿ ਗਈਆਂ, ਜੋ ਸਰਕਾਰ ਨੇ ਕੰਮ ਕੀਤੇ ਸੀ, ਉਹ ਲੋਕਾਂ ਤੱਕ ਪਹੁੰਚਾਵਾਂਗੇ। ਜਿਵੇਂ ਸਾਡਾ ਸਭ ਤੋਂ ਵੱਡੀ ਗੱਲ ਆ ਵੀ ਬਾਦਲ ਇੱਕ ਮੈਡੀਕਲ ਕਾਲਜ ਬਣਾ ਕੇ 25 ਸਾਲ ਰਾਜ ਕਰਨ ਤੋਂ ਬਾਅਦ ਉਹ ਦੱਸਦੇ ਰਹੇ ਏਮਜ਼ ਅਸੀਂ ਬਣਾਇਆ, ਤੇ ਅਸੀਂ 2 ਸਾਲਾਂ 'ਚ 6 ਮੈਡੀਕਲ ਕਾਲਜ ਬਣਾਏ, ਉਹ ਅਸੀਂ ਮੁੱਦਾ ਬਣਾਉਣ 'ਚ ਕਾਮਯਾਬ ਨਹੀਂ ਹੋਏ। ਪਾਣੀ, ਬਿਜਲੀ, ਬੜੇ ਵੱਡੇ ਵੱਡੇ ਕੰਮ ਜਿਹੜੇ ਸਰਕਾਰ ਨੇ ਕੀਤੇ, ਤੇ ਇਸ ਤੋਂ ਅੱਗੇ ਥਰਮਲ ਪਲਾਂਟ ਇਹਨਾਂ ਨੇ ਵੇਚੇ, ਅਸੀਂ ਖਰੀਦੇ, ਉਹ ਵੀ ਕਿਤੇ ਨਾ ਕਿਤੇ ਗੱਲਾਂ ਲੋਕਾਂ ਤੱਕ ਪਹੁੰਚਣ 'ਚ ਕਾਮਯਾਬ ਨਹੀਂ ਹੋਈਆਂ। ਬਰਗਾੜੀ ਹੈ, ਜਿਹੜੇ ਬਰਗਾੜੀ ਦੇ ਦੋਸ਼ੀ ਸੀਗੇ, ਚਾਹੇ ਬਾਦਲ ਪਰਿਵਾਰ ਸੀ, ਚਾਹੇ ਸੁਮੇਧ ਸੈਣੀ ਸੀ, ਚਾਹੇ ਹੋਰ ਜਿਹੜੇ ਅਫਸਰ ਸੀ, ਉਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਲਿਜਾਣ 'ਚ ਕਾਮਯਾਬ ਹੋਏ ਹਾਂ। ਸੋ ਉਹ ਗੱਲਾਂ ਪ੍ਰਚਾਰ ਤੋਂ ਰਹਿ ਗਈਆਂ। ਸੋ ਉਹ ਅਸੀਂ ਆਉਣ ਵਾਲੇ ਸਮੇਂ 'ਚ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਉਹਦਾ ਰਿਜ਼ਲਟ ਸਾਫ਼ ਨਜ਼ਰ ਆਊ।
ਜੀ, ਕੀ ਕੁਝ ਰਿਹਾ ਇਸ ਮੰਥਨ ਦੇ ਵਿੱਚ?
ਬਸ ਸਾਰਾ ਹੀ ਕੀਤਾ ਗਿਆ ਵੀ ਵੋਟਾਂ ਜਿਹੜੀਆਂ ਕਿੱਦਾਂ ਪਈਆਂ, ਅੱਗੇ ਨੂੰ ਵਧੀਆ ਸੁਧਾਰ ਕੀਤਾ, ਕਿੱਥੇ ਜਿਹੜੀਆਂ ਕਮੀਆਂ ਰਹੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਤੇ ਸਰ, ਕਮੀ ਕਿੱਥੇ ਰਹੀ, ਕਮੀ ਕਿੱਥੇ ਰਹੀ?
ਕਮੀ ਬਸ ਕਿਤੇ ਕਈਆਂ ਥਾਂ ਸਾਡੇ ਹਲਕੇ ਤੇ ਕਮੀ ਇਹ ਸੀ, ਸਾਨੂੰ ਪਤਾ ਨਹੀਂ ਲੱਗਿਆ ਬੂਮ ਆ ਗਿਆ ਜਿਹੜਾ। ਮੈਂ ਤਾਂ ਆਪਦੇ ਹਲਕੇ ਦੱਸ ਸਕਦਾ। ਬਹੁਤ ਵਧੀਆ ਚੱਲ ਰਹੇ ਸੀਗੇ, ਮੁੜ ਕੇ ਥੋੜਾ ਜਿਹਾ ਲੋਕ ਜਿਹੜਾ ਪ੍ਰਭਾਵਿਤ ਹੋ ਗਏ।
ਚਲੋ ਠੀਕ ਹੈ। ਕੀ ਕੁਝ ਰਿਹਾ ਅੱਜ ਦੇ ਮੰਥਨ ਦੇ ਵਿੱਚ? ਕਿਉਂਕਿ ਤੁਸੀਂ ਫਿਲਮ ਲਾਈਨ ਤੋਂ ਬਾਅਦ ਰਾਜਨੀਤੀ ਦੇ ਵਿੱਚ ਐਂਟਰੀ ਲੈ ਰਹੇ ਸੀ, ਲੇਕਿਨ ਇੱਥੇ ਜਿਸ ਢੰਗ ਦੇ ਨਾਲ ਉਸ ਤਰ੍ਹਾਂ ਦਾ ਫਤਵਾ ਨਹੀਂ ਮਿਲਿਆ ਜਿਹੜਾ ਸਿੱਧੇ ਤੌਰ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ।
ਜੀ, ਬਸ ਵਧੀਆ ਜੀ, ਆਤਮ ਮੰਥਨ ਕੀਤਾ ਵੀ ਜਿਹੜੀਆਂ ਗਲਤੀਆਂ ਸੀਗੀਆਂ ਉਹ ਸੁਧਾਰਾਂਗੇ ਬਸ ਅੱਗੇ।
ਤੇ ਹੁਣ ਕੀ ਅੱਗੇ ਦਾ ਕੀ ਸੋਚਿਆ ਜੀ?
ਬਸ ਅੱਗੇ ਦਾ ਜੀ ਕੁਝ ਨਹੀਂ।
ਅੱਗੇ ਦਾ।